ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਨਸਪਤੀ ਸਮਾਂ ਪਾ ਕੇ ਜਦ ਸਿਖਰ ਤੇ ਪਹੁੰਚਦੀ ਹੈ, ਤਾਂ ਉਸ ਨੂੰ ਅਗਲਾ ਜੀਵਨ ਚੱਲਦਾ ਫਿਰਦਾ ਮਿਲ ਜਾਂਦਾ ਹੈ। ਦਰਖਤ ਚੱਲ ਫਿਰ ਨਹੀਂ ਸਕਦੇ, ਉਹ ਪਸ਼ੂ ਪੰਛੀ ਹੋ ਜਾਂਦੇ। ਪਸ਼ੂ ਪੰਛੀਆਂ ਵਿੱਚ ਵਿਕਾਸ ਜਦ ਚੱਲਦਾ ਹੈ ਔਰ ਉਹ ਜੋ ਸਿਖਰ ਤੇ ਪਹੁੰਚਦੇ ਨੇ, ਸਿਖਰ ਤੇ ਪਹੁੰਚੇ ਜਿਹੜੇ ਪਸ਼ੂ ਨੇ, ਉਹਨਾਂ ਦੇ ਵਿੱਚ ਗਊ ਹੈ, ਹਾਥੀ ਹੈ, ਘੋੜਾ ਹੈ, ਮੋਰ ਹੈ, ਹੰਸ ਹੈ, ਇਹ ਸਿਖਰ ਤੇ ਪਹੁੰਚੇ ਹੋਏ ਨੇ। ਇਹਨਾਂ ਵਿੱਚ ਬਹੁਤਾਤ ਮਰਨ ਤੋਂ ਬਾਅਦ ਮਨੁੱਖ ਹੋਣਗੇ। ਮਨੁੱਖ ਤੇ ਪਸ਼ੂ ਦੀ ਕੜੀ ਹੈ ਹਾਥੀ, ਮਨੁੱਖ ਤੇ ਪਸ਼ੂ ਦੀ ਕੜੀ ਹੈ ਗਊ, ਮਨੁੱਖ ਤੇ ਪਸ਼ੂ ਦੀ ਕੜੀ ਹੈ ਘੋੜਾ, ਮੋਰ, ਹੰਸ। ਰਿਸ਼ੀ ਮੁਨੀਆਂ ਦੀ ਇਸ ਢੰਗ ਦੀ ਖੋਜ, ਕਿਉਂਕਿ ਥੋੜਾ ਜਿਹਾ ਉਹ ਸੋਚਣ ਲੱਗ ਪੈਣ, ਦੁੱਖ ਸੁੱਖ ਮਹਿਸੂਸ ਕਰਦੇ ਨੇ, ਜ਼ਿਆਦਾ ਕਰਦੇ ਨੇ। ਗਊ ਹੈ, ਘੋੜਾ ਹੈ ਔਰ ਹਾਥੀ ਹੈ। ਮੈਂ ਇਹ ਤੇ ਨਹੀਂ ਕਹਿੰਦਾ ਸਾਰੀਆਂ ਗਊਆਂ ਸੋਚਦੀਆਂ ਨੇ, ਸਾਰੇ ਤੇ ਮਨੁੱਖ ਵੀ ਨਹੀਂ ਸੋਚਦੇ। ਮੈਂ ਇਹ ਵੀ ਨਹੀਂ ਆਖਦਾ ਸਾਰੇ ਹਾਥੀਆਂ ਦੀ ਸਮਝ ਬੜੀ ਪ੍ਰਬਲ ਹੁੰਦੀ ਹੈ, ਬਥੇਰੇ ਮਨੁੱਖਾਂ ਦੀ ਸਮਝ ਹੀ ਪ੍ਰਬਲ ਨਹੀਂ ਆਉਂਦੀ। ਲੇਕਿਨ ਹਾਥੀਆਂ ਵਿੱਚ ਕੁਝ ਹਾਥੀ ਹਨ ਐਸੇ, ਜਿਹਨੂੰ ਕਹਿ ਸਕਦੇ ਹਾਂ ਸ਼ਕਲ ਸੂਰਤ ਤੇ ਪਸ਼ੂ ਦੀ ਹੈ, ਉਂਝ ਮਨੁੱਖ ਨੇ। ਜੈਸੇ ਇੱਕ ਦੋ ਮੈਂ ਉਦਾਹਰਣ ਦਿਆਂ। ਮਹਾਤਮਾ ਬੁੱਧ ਦੀ ਜੰਗਲ ਵਿੱਚ ਸੇਵਾ ਇੱਕ ਹਾਥੀ ਕਰਦਾ ਸੀ, ਮਨੁੱਖ ਨਹੀਂ ਕਰਦਾ ਸੀ। ਕੋਈ ਮਨੁੱਖ ਉਹਨਾਂ ਨਾਲ ਹੈ ਵੀ ਨਹੀਂ ਸੀ। ਪੰਜ ਸਾਥੀ ਸਨ, ਸਾਥ ਛੋੜ ਗਏ ਸਨ, ਇਕੱਲੇ ਰਹਿ ਗਏ ਸਨ। ਇੱਕ ਹਾਥੀ ਕਰਮੰਡਲ ਚੁੱਕ ਕੇ ਲੈ ਜਾਂਦਾ ਸੀ, ਨਦੀ ਤੋਂ ਪਾਣੀ ਭਰ ਲਿਆਂਦਾ ਸੀ ਔਰ ਦਰਖਤਾਂ ਤੋਂ ਫਲ ਤੋੜ ਲਿਆਂਦਾ ਸੀ। ਰਾਤ ਨੂੰ ਚਾਰੋਂ ਪਾਸੇ ਘੁੰਮ ਕੇ ਪਹਿਰਾ ਦਿੰਦਾ ਸੀ, ਕੋਈ ਜੰਗਲੀ ਜਾਨਵਰ ਉਹਨਾਂ ਤੇ ਹਮਲਾ ਨਾ ਕਰ ਦੇ। ਜਿਸ ਦਿਨ ਮਹਾਤਮਾ ਬੁੱਧ ਨੂੰ ਤਪੱਸਿਆ ਦੇ ਸਫਲਤਾ ਮਿਲੀ, ਜੰਗਲ ਨੂੰ ਛੱਡ ਕੇ ਜਦ ਜਾਣ ਲੱਗੇ, ਰੋਂਦਿਆਂ ਰੋਂਦਿਆਂ, ਤੜਪਦਿਆਂ ਤੜਪਦਿਆਂ ਉਸ ਹਾਥੀ ਨੇ ਆਪਣੇ ਪ੍ਰਾਣ ਦੇ ਦਿੱਤੇ। ਸਾਰਾ ਬੌਧ ਜਗਤ ਮਹਾਤਮਾ ਬੁੱਧ ਤੋਂ ਬਾਅਦ ਹਾਥੀ ਦੀ ਪੂਜਾ ਕਰਦਾ ਹੈ। ਇਸ ਤਰ੍ਹਾਂ ਬੇਸ਼ਤਰ ਗਊਆਂ ਦੇਖੀਆਂ ਗਈਆਂ ਨੇ, ਬਹੁਤ ਸਾਰੀਆਂ।
ਭਾਈ ਹਰਚਰਨ ਸਿੰਘ ਬੈਠੇ ਨੇ, ਇਹਨਾਂ ਦੇ ਪਿਤਾ ਦਾ ਬਾਬਾ ਸੁੰਦਰ ਸਿੰਘ ਜੀ ਅਲੀ ਬੇਗ ਵਾਲਿਆਂ ਨਾਲ ਸੰਬੰਧ, ਵਕਤ ਦੀ ਇੱਕ ਬ੍ਰਹਮ ਗਿਆਨੀ ਮੂਰਤੀ, ਜੁੜੀ ਹੋਈ ਉਹ ਆਤਮਾ ਸੀ। ਜਿਨ੍ਹਾਂ ਨੇ ਉਹ ਵਾਕਿਆਤ ਵੇਖੇ ਨੇ, ਉਹ ਬਜ਼ੁਰਗ ਅਜੇ ਵੀ ਮੌਜੂਦ ਨੇ। ਡੇਰੇ 'ਚ ਕੋਈ 60 ਗਊਆਂ ਸਨ ਤੇ ਬਾਬਾ ਜੀ ਦਾ ਗਊਆਂ ਨਾਲ ਪਿਆਰ ਬੜਾ, ਰੋਜ਼ ਉਹਨਾਂ ਨੂੰ ਚਾਰਾ ਆਪ ਹੱਥੀਂ ਪਾਉਂਦੇ ਸਨ, ਲੰਗਰ ਦੀਆਂ ਬਚੀਆਂ ਹੋਈਆਂ ਰੋਟੀਆਂ ਵੀ ਪਾ ਦਿੰਦੇ ਸਨ। ਜਿਸ ਦਿਨ ਉਹਨਾਂ ਦੀ ਪਿੱਠ ਤੇ ਹੱਥ ਨਾ ਫੇਰਨ ਤੇ ਆ ਕੇ ਚਾਰਾ ਨਾ ਪਾਵਨ, ਨਹੀਂ ਖਾਂਦੀਆਂ ਸਨ, ਨਹੀਂ ਖਾਂਦੀਆਂ ਸਨ, ਮੂੰਹ ਨਹੀਂ ਲਾਉਂਦੀਆਂ ਸਨ। ਮੈਨੂੰ ਉਹਨਾਂ ਦੇ ਸਮਕਾਲੀ ਭਗਤ ਰੋਂਦੇ ਹੋਏ ਕਿੱਸੇ ਸੁਣਾਉਂਦੇ ਨੇ, ਬੈਰਾਗ ਨਾਲ ਸੁਣਾਉਂਦੇ ਨੇ। ਫਿਰ ਰੱਬ ਦੀ ਨੇਤ, ਗਾਲਬਨ ਸੰਨ 44 ਵਿੱਚ ਬਾਬਾ ਜੀ ਦੀ ਦੇਹੀ ਚਲਾਣਾ ਕਰ ਗਈ, ਸਰੀਰ ਤਿਆਗ ਦਿੱਤਾ। ਜਿਉਂ ਡੇਰੇ ਚੋਂ ਅਰਥੀ ਨਿਕਲੀ, 60 ਗਊਆਂ ਨੇ ਤੜਪ ਤੜਪ ਕੇ ਆਪਣੇ ਪ੍ਰਾਣ ਦੇ ਦਿੱਤੇ। 60 ਗਊਆਂ, ਇੱਕ ਨਹੀਂ, 60 ਦੀਆਂ 60। ਮੈਨੂੰ ਜਿਨ੍ਹਾਂ ਨੇ ਸੁਣਾਇਆ ਸੀ, ਆਪਣੀ ਤਰਕ ਬੁੱਧੀ ਕਰਕੇ ਇਸ ਕੰਨ ਤੋਂ ਸੁਣ ਕੇ ਮੈਂ ਦੂਜੇ ਕੱਢ ਦਿੱਤਾ ਸੀ। ਮੈਂ ਕਿਹਾ ਚਲੋ ਹੋ ਸਕਦਾ ਹੈ। ਪਰ ਇੱਕ 4 ਸਾਲ ਪਹਿਲੇ ਇੱਕ ਘਟਨਾ ਘਟੀ ਹੈ ਹੁਣ, ਜਿਸ ਤੋਂ ਮੇਰਾ ਨਿਸ਼ਚਾ ਪੱਕਾ ਹੋ ਗਿਆ। ਤਮਿਲਨਾਡੂ ਦੇ ਸਨ ਸਵਾਮੀ ਕ੍ਰਿਸ਼ਨਾ ਮੂਰਤੀ, ਔਰ ਇਹ ਸਾਰੇ ਤਮਿਲਨਾਡੂ ਵਿੱਚ, ਕਰਨਾਟਕਾ ਵਿੱਚ, ਆਂਧਰਾ ਵਿੱਚ, ਕੇਰਲ ਵਿੱਚ ਇੱਕ ਬ੍ਰਹਮ ਗਿਆਨੀ ਕਰਕੇ ਪੂਜੇ ਜਾਂਦੇ ਸਨ। ਬੜੀ ਜੁੜੀ ਹੋਈ ਆਤਮਾ। ਇਹ ਸ਼ਾਮ ਨੂੰ ਕਥਾ ਕਰਦੇ ਸਨ, ਹਫ਼ਤੇ 'ਚ 4 ਦਿਨ। 2 ਦਿਨ ਤਮਿਲ ਵਿੱਚ ਬੋਲਦੇ ਸਨ, 2 ਦਿਨ ਇੰਗਲਿਸ਼ ਦੇ ਵਿੱਚ ਬੋਲਦੇ ਸਨ। ਬੜੇ ਬੜੇ ਸਿਆਣੇ ਮਨੁੱਖ ਸ਼ਾਮ ਦੇ ਸਮੇਂ 4 ਤੋਂ 5, ਚੂੰਕਿ 12 ਮਹੀਨੇ ਤਮਿਲਨਾਡੂ ਦੇ ਵਿੱਚ ਗਰਮੀ ਹੁੰਦੀ ਹੈ, ਤਾਂ ਖੁੱਲ੍ਹੇ ਮੈਦਾਨ ਦੇ ਵਿੱਚ ਕਥਾ ਕਰਦੇ ਸਨ ਆਪਣੇ ਡੇਰੇ 'ਚ। ਰੋਜ਼ ਇੱਕ ਗਊ ਵੀ ਆਉਂਦੀ ਸੀ। ਹਿੰਦੁਸਤਾਨ ਦੇ ਵਿੱਚ ਲੋਕੀ ਖੁੱਲ੍ਹੀਆਂ ਗਊਆਂ ਨੂੰ ਛੱਡ ਦਿੰਦੇ ਨੇ, ਆਵਾਰਾ ਘੁੰਮਦੀਆਂ ਨੇ। ਇੱਕ ਗਊ ਵੀ ਆ ਜਾਂਦੀ ਸੀ। ਡੇਰੇ ਦਾ ਜੋ ਬਾਹਰ ਦਾ ਦਰਵਾਜ਼ਾ ਸੀ, ਉੱਥੇ ਖੜ੍ਹੀ ਹੋ ਕੇ ਉਹਨੇ ਕਥਾ ਸੁਣਨੀ। ਹੌਰਨ ਲੱਗੇ ਹੋਏ ਸਨ, ਆਵਾਜ਼ ਜਾਂਦੀ ਸੀ, ਉਹਨੇ ਸੁਣਨਾ।
ਇੱਕ ਦਿਨ ਅੰਦਰ ਆ ਗਈ, ਜਿੱਥੇ ਸੰਗਤਾਂ ਬੈਠਦੀਆਂ ਸਨ, ਸਰੋਤੇ ਬੈਠਦੇ ਸਨ, ਉੱਥੇ ਆ ਗਈ। ਰੋਜ਼ ਕਾਲੀਨ ਵਿਛਾਏ ਜਾਂਦੇ ਸਨ, ਕਾਰਪੇਟ ਰੋਜ਼ ਵਿਛਾਏ ਜਾਂਦੇ ਸਨ, ਉੱਥੇ ਆ ਗਈ। ਦੋ ਚਾਰ ਬੰਦੇ ਖੜੇ ਹੋ ਗਏ, ਉਹਨੂੰ ਕੱਢਣ ਲੱਗੇ। ਸਵਾਮੀ ਕ੍ਰਿਸ਼ਨਾ ਮੂਰਤੀ ਕਹਿਣ ਲੱਗੇ, ਨਹੀਂ, ਨਾ ਕੱਢੋ, ਇਹ ਸਾਡੀ ਪਰਬਲ ਸਰੋਤਾ ਹੈ, ਤੁਸੀਂ ਕਦੀ ਨਾਗਾ ਵੀ ਪਾ ਦਿੰਦੇ ਹੋ, ਨਾਗਾ ਨਹੀਂ ਪਾਉਂਦੀ, ਔਰ ਇਹ ਜਿਤਨੀ ਗਹਿਰਾਈ ਨਾਲ ਸੁਣਦੀ ਹੈ, ਤੁਹਾਡੇ ਵਿੱਚੋਂ ਇੱਕ ਵੀ ਸਰੋਤਾ ਨਹੀਂ, ਨਾ ਕੱਢੋ ਇਸ, ਇੱਥੇ ਹੀ ਰਹਿਣ ਦਿਓ। ਉਸ ਦਿਨ ਤੋਂ ਬਾਅਦ ਰੋਜ਼ ਅੰਦਰ ਆਉਣ ਲੱਗ ਪਈ। ਇਹ 4 ਸਾਲ ਪਹਿਲੇ ਉਹਨਾਂ ਨੇ ਆਪਣਾ ਸਰੀਰ ਛੱਡਿਆ। ਰਾਤ ਭਰ ਤੇ ਉਹਨਾਂ ਦੀ ਦੇਹੀ ਰੱਖੀ ਗਈ ਸੀ। ਕੁਝ ਸੰਤ ਲੋਕਾਂ ਨੇ ਆਉਣਾ ਸੀ ਹਰਿਦੁਆਰ ਤੋਂ, ਹੋਰ ਕਈ ਕਈ ਥਾਵਾਂ ਤੋਂ। ਜੈਸੇ ਸਵੇਰੇ ਅੰਮ੍ਰਿਤ ਵੇਲੇ ਅਰਥੀ ਨਿਕਲੀ, ਬੂਹੇ ਤੇ ਹੀ ਖੜੀ ਸੀ ਗਊ। ਤੜਪ ਤੜਪ ਕੇ ਉਸਨੇ ਉੱਥੇ ਬੂਹੇ ਤੇ ਹੀ ਪ੍ਰਾਣ ਦੇ ਦਿੱਤੇ। ਸਵਾਮੀ ਕ੍ਰਿਸ਼ਨਾ ਮੂਰਤੀ ਤੋਂ ਬਾਅਦ ਫਿਰ ਉਹ ਅਰਥੀ ਉਹਨਾਂ ਨੇ ਗਊ ਦੀ ਕੱਢੀ ਹਿੰਦੂ ਲੋਕਾਂ ਨੇ, ਤੜਪ ਤੜਪ ਕੇ ਪ੍ਰਾਣ ਦੇ ਦਿੱਤੇ। ਇਹ ਵਾਕਿਆਤ ਜਦ ਪੇਪਰਾਂ ਛਪੇ, ਮੇਰੇ ਤੱਕ ਪਹੁੰਚੇ, ਤਾਂ ਫਿਰ ਮੇਰਾ ਮਨ ਮੰਨ ਗਿਆ, ਪਸ਼ੂਆਂ ਦੇ ਚੋਂ ਕੁਝ ਪਸ਼ੂ ਨੇ ਜੋ ਮਨੁੱਖ ਦੇ ਬਹੁਤ ਨੇੜੇ ਨੇ, ਹਾਥੀ ਹੈ, ਘੋੜਾ ਹੈ। ਕਹਿੰਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨੀਲੇ ਘੋੜੇ ਨੂੰ ਹਮੇਸ਼ਾ ਇਸ਼ਾਰੇ ਨਾਲ ਚਲਾਇਆ ਸੀ, ਕਦੀ ਡਾਂਟਣ ਦੀ ਲੋੜ ਨਹੀਂ ਪਈ, ਕਦੀ ਮਾਰਨ ਦੀ ਲੋੜ ਨਹੀਂ ਪਈ, ਇਸ਼ਾਰਾ। ਇੱਕ ਦਿਨ ਐਸਾ ਹੋਇਆ ਮਾਲਵੇ ਦੀ ਧਰਤੀ 'ਚ, ਮਹਾਰਾਜ ਲਗਾਮ ਵੀ ਖਿੱਚਦੇ ਨੇ, ਘੋੜਾ ਚੱਲਦਾ ਨਹੀਂ, ਚਲਦਿਆਂ ਚਲਦਿਆਂ ਰੁਕ ਗਿਆ, ਨਾ ਚੱਲੇ। ਸਤਿਗੁਰ ਸੋਚੀ ਪੈ ਗਏ, ਐਸਾ ਕਦੀ ਹੋਇਆ ਨਹੀਂ, ਇਹ ਤੇ ਇਸ਼ਾਰਿਆਂ ਨਾਲ ਚੱਲਦਾ ਸੀ, ਅੱਜ ਲਗਾਮ ਬਾਰ-ਬਾਰ ਖਿੱਚਦੇ ਪਿਆ ਨਹੀਂ ਚੱਲਦਾ। ਪਾਤਸ਼ਾਹ ਘੋੜੇ ਤੋਂ ਥੱਲੇ ਉਤਰੇ ਸਿਰਫ ਦੇਖਣ ਵਾਸਤੇ ਕਿਧਰੇ ਇਸਦੇ ਪੈਰ 'ਚ ਕੋਈ ਲੋਹੇ ਦੀ ਕਿੱਲ ਜਾਂ ਕੋਈ ਜ਼ਖਮ, ਕੋਈ ਐਸੀ ਚੀਜ਼ ਨਾ ਲੱਗ ਗਈ ਹੋਵੇ। ਮਹਾਰਾਜ ਥੱਲੇ ਉਤਰੇ, ਥੱਲੇ ਉਤਰਦਿਆਂ ਸਾਰ ਇੱਕਦਮ ਪਲਾਕੀ ਮਾਰ ਕੇ ਘੋੜੇ ਤੇ ਬੈਠ ਗਏ ਔਰ ਘੋੜੇ ਨੂੰ ਮੋੜ ਲਿਆ ਤੇ ਮੁੜ ਗਿਆ ਘੋੜਾ ਤੇ ਚੱਲ ਪਿਆ। ਨਾਲ ਦੇ ਸਿੰਘ ਪੁੱਛਦੇ ਨੇ, ਮਹਾਰਾਜ ਕੁਝ ਗੱਲ ਸਮਝ ਦੇ ਚ ਨਹੀਂ ਆਈ, ਤੁਸੀਂ ਲਗਾਮ ਖਿੱਚਦੇ ਸੀ ਘੋੜਾ ਨਹੀਂ ਜਾਂਦਾ ਸੀ ਅੱਗੇ, ਪਰ ਤੁਸੀਂ ਮੋੜਿਆ ਤੇ ਮੁੜ ਗਿਆ, ਹੁਣ ਚੱਲਦਾ ਹੈ।
ਪਤਾ ਸਤਿਗੁਰ ਨੇ ਕੀ ਆਖਿਆ? 2 ਸਾਲ ਪਹਿਲੇ, ਕਵੀ ਸੰਤੋਖ ਸਿੰਘ ਜੀ ਨੇ ਸਾਰਾ ਪ੍ਰਸੰਗ ਲਿਖਿਆ, 2 ਸਾਲ ਪਹਿਲੇ ਇਹ ਸਾਹਮਣੇ ਜਿਹੜੇ ਖੇਤ ਹੈ ਨਾ, ਇਹਦੇ ਤਮਾਕੂ ਬੀਜਿਆ ਗਿਆ ਸੀ। ਤੇ ਤਮਾਕੂ ਦੀ ਅੰਸ਼ ਇਸ ਜ਼ਮੀਨ ਦੇ ਵਿੱਚ ਹੈ, ਇਹ ਨੀਲਾ ਲੰਘਦਾ ਨਹੀਂ ਸੀ, ਇੱਥੋਂ ਨਹੀਂ ਲੰਘਦਾ ਸੀ। ਇਹਨੂੰ ਮੋੜ ਕੇ ਵੱਲਾ ਪਾ ਕੇ ਦੂਜੇ ਪਾਸੇ ਤੋਂ ਜਾਵਾਂਗੇ। ਇੰਨੀ ਸਮਝ। ਚਾਰ ਪੈਸੇ ਦੇ ਮੁਨਾਫੇ ਵਾਸਤੇ ਜੋ ਸਿਗਰਟ ਵੇਚਦੇ ਨੇ, ਤਮਾਕੂ ਵੇਚਦੇ ਨੇ, ਕਦੀ ਸੋਚ ਲੈਣਾ ਚਾਹੀਦਾ ਹੈ, ਘੋੜੇ ਨੂੰ ਵੀ ਇਤਨੀ ਅਕਲ ਸੀ, ਸਾਨੂੰ ਇਤਨੀ ਅਕਲ ਨਾ ਆਵੇ। ਗੁਸਤਾਖੀ ਮਾਫ਼। ਕੀ ਹੈ? ਘੱਟ ਸਹੀ ਚਾਰ ਪੈਸੇ। ਘੋੜੇ ਨੂੰ ਅਕਲ ਸੀ। ਘੋੜਾ ਹੈ, ਗਊ ਹੈ, ਹਾਥੀ ਹੈ, ਪੰਛੀਆਂ ਦੇ ਚੋਂ ਮੋਰ ਹੈ, ਹੰਸ ਹੈ, ਲੰਬੀਆਂ ਚੌੜੀਆਂ ਗਾਥਾਵਾਂ ਨੇ, ਕਹਾਣੀਆਂ ਨੇ ਸਾਰਿਆਂ ਨਾਲ। ਇਹ ਮਨੁੱਖ ਤੇ ਪਸ਼ੂ ਦੀ ਕੜੀ ਹੈ। ਅਗਰ ਮਰਨਗੇ ਤਾਂ ਮਨੁੱਖ ਹੋਣਗੇ। ਮੈਂ ਇਹ ਤੇ ਨਹੀਂ ਕਹਿੰਦਾ ਸਾਰੇ ਘੋੜੇ, ਸਾਰੇ ਹਾਥੀ, ਪਰ ਬੇਸ਼ਤਰ ਪਸ਼ੂਪਣੇ ਦੀ ਸ਼ਿਖਰਤਾ ਹੈ। ਇਹਨਾਂ ਵਿੱਚ ਸੋਚ ਸ਼ਕਤੀ ਕੰਮ ਕਰਦੀ ਹੈ, ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ। ਮੈਂ ਫਿਰ ਦੁਹਰਾਵਾਂ, ਸਾਰੇ ਹਾਥੀ ਸੋਚਦੇ ਹੋਣ, ਸਾਰੇ ਘੋੜੇ ਸੋਚਦੇ ਹੋਣ, ਮੈਂ ਐਸਾ ਨਹੀਂ ਕਹਿ ਰਿਹਾ, ਸਾਰੇ ਤੇ ਮਨੁੱਖ ਵੀ ਨਹੀਂ ਸੋਚਦੇ, ਪਰ ਮੈਂ ਇਹ ਕਹਿ ਰਿਹਾ ਬਹੁਤ ਸਾਰੇ ਪਸ਼ੂਆਂ ਦੇ ਚੋਂ ਪਸ਼ੂ ਨਹੀਂ ਨੇ, ਮਨੁੱਖ ਨੇ, ਔਰ ਬਹੁਤ ਸਾਰੇ ਮਨੁੱਖਾਂ ਦੇ ਚੋਂ ਮਨੁੱਖ ਨਹੀਂ ਨੇ, ਪਸ਼ੂ ਨੇ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਤੋ ਆਪ ਦੀ ਗਿਆਤ ਲਈ ਅਰਜ਼ ਕਰਾਂ, ਭੋਗ ਭੂਮੀ ਕਰਮ ਭੂਮੀ, ਸੂਝ ਸਮਝ ਦੇ ਨਾਲ ਕਰਮ ਦਾ ਫਲ ਚੱਲਦਾ ਹੈ। ਚਲੋ ਇੱਕ ਹੋਰ ਕਥਾ ਕਹਿ ਕੇ ਵੀ ਮੈਂ ਗੱਲ ਨੂੰ ਸਪਸ਼ਟ ਕਰ ਦਿਆਂ। ਜਿਸ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਜੀਵਨ ਕਥਾ ਪਿਛਲੇ ਜਨਮ ਦੀ ਲਿਖੀ ਹੈ ਵੀ ਮੈਂ ਹੇਮਕੁੰਡ ਦਾ ਤਪੀਸ਼ਵਰ ਸੀ, ਤਪ ਕਰਦਾ ਸੀ, ਤਪ ਕਰਦਾ ਕਰਦਾ ਇੱਕ ਰੂਪ ਹੋ ਗਿਆ, ਪਰਮਾਤਮਾ ਦਾ ਹੀ ਰੂਪ ਹੋ ਗਿਆ। ਪਰਮਾਤਮਾ ਨੇ ਕਿਹਾ ਇੱਕ ਜਨਮ ਹੋਰ ਲਓ, ਜਾਓ ਜਗਤ ਵਿੱਚ ਕੁਝ ਕੰਮ ਹੈ। ਮਹਾਰਾਜ ਕਹਿੰਦੇ ਮੇਰਾ ਚਿੱਤ ਆਉਣ ਨੂੰ ਨਹੀਂ ਕਰਦਾ ਸੀ, ਚਿਤ ਨਾ ਭਇਓ ਹਮਰੋ ਆਵਨ ਕੇ, ਚੁਭੀ ਰਹੀ ਸੁਤ ਪ੍ਰਭ ਚਰਨਨ ਮੈਂ। ਪਿਛਲਾ ਸਭ ਕੁਝ ਯਾਦ ਹੈ, ਪਿਛਲਾ ਕਬੀਰ ਨੂੰ ਵੀ ਯਾਦ ਹੈ। ਕਬੀਰ ਵੀ ਕਹਿੰਦੇ ਨੇ ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨਾ ਜਾਈ। ਹੇ ਪ੍ਰਭੂ, ਪਿਛਲੇ ਜਨਮ ਵਿੱਚ ਮੈਂ ਤੇਰਾ ਸੇਵਕ ਸੀ, ਭਗਤ ਸੀ, ਪਰ ਮੈਂ ਤੇਰੇ ਤੱਕ ਪਹੁੰਚ ਨਹੀਂ ਸਕਿਆ। ਚੱਲਿਆ ਤੇਰੇ ਰਸਤੇ ਤੇ, ਪਰ ਤੇਰੇ ਤੱਕ ਪਹੁੰਚ ਨਹੀਂ ਸਕਿਆ। ਅਦਕੀ ਬਖਸ਼ਿਸ਼ ਕਰੀਂ, ਮੈਂ ਤੇਰੇ ਤੱਕ ਪਹੁੰਚ ਜਾਵਾਂ। ਅਦਕੀ ਮੇਰੀ ਜ਼ਿੰਦਗੀ ਅਜਾਈਂ ਨਾ ਜਾਵੇ। ਤਰਲੇ ਲੈਂਦਾ, ਅਬ ਕੀ ਬਾਰ ਬਖਸ਼ ਬੰਦੇ ਕੋ ਬੌਰ ਨਾ ਭੌਜਲ ਫੇਰਾ। ਪਿਛੋਕੜ ਯਾਦ ਹੈ। ਪ੍ਰਭੂ ਚਿੰਤਨ ਨਾਲ ਪ੍ਰਮਾਤਮਾ ਨੂੰ ਜੈਸੇ ਜੈਸੇ ਯਾਦ ਕਰੀਏ, ਜਪ ਕਰੀਏ, ਯਾਦ ਸ਼ਕਤੀ ਵੱਧਦੀ ਹੈ। ਅੱਗੇ ਵੀ ਬਹੁਤ ਕੁਝ ਦਿਖਾਈ ਦੇਣ ਲੱਗ ਪੈਂਦਾ, ਪਿੱਛੇ ਵੀ ਬਹੁਤ ਕੁਝ ਦਿਖਾਈ ਦੇਣ ਲੱਗ ਪੈਂਦਾ। ਤੇ ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਪਿਛੋਕੜ ਲਿਖਿਆ ਹੈ, ਬਹੁਤ ਸਾਰੇ ਫਕੀਰਾਂ ਨੇ ਲਿਖਿਆ ਹੈ, ਮਹਾਤਮਾ ਬੁੱਧ ਨੇ ਲਿਖਿਆ ਹੈ। ਵੈਸੇ ਤੇ ਦਸਮ ਗ੍ਰੰਥ ਦੇ ਵਿੱਚ ਸਾਰੀ ਪ੍ਰਣਾਲੀ ਲਿਖੀ ਹੋਈ ਹੈ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੀ। ਇਹ ਗੱਲ ਵੱਖਰੀ ਹੈ, ਹੁਣ ਮੋਟੇ ਦਿਮਾਗ ਦੇ ਬੰਦੇ ਉਸ ਨੂੰ ਕੀ ਦਾ ਕੀ ਰੂਪ ਦੇਣ, ਪਰ ਉਸ ਦੀ ਸਾਰੀ ਪ੍ਰਣਾਲੀ ਗੁਰੂ ਗੋਬਿੰਦ ਸਿੰਘ ਜੀ ਨੇ ਸੋਢੀ ਬੰਸ ਦੀ, ਬੇਦੀ ਬੰਸ ਦੀ ਲਿਖ ਦਿੱਤੀ ਹੈ। ਇਹ ਕਿੱਥੋਂ ਚੱਲੀ, ਕਿਵੇਂ ਚੱਲੀ, ਸਾਰਾ ਪਿਛੋਕੜ ਕਲਗੀਧਰ ਪਿਤਾ ਨੂੰ ਯਾਦ ਹੈ। ਜੋ ਪਿਛਲੇ ਜਨਮ ਦੀ ਗੱਲ ਲਿਖ ਸਕਦਾ ਹੈ, ਉਹ ਸਾਰੀ ਵੰਸ਼ ਪਰੰਪਰਾ ਕਿਉਂ ਨਹੀਂ ਲਿਖ ਸਕਦਾ? ਲਿਖੀ ਹੈ ਗੁਰੂ ਗੋਬਿੰਦ ਸਿੰਘ ਜੀ ਨੇ। ਮਹਾਤਮਾ ਬੁੱਧ ਨੇ ਆਪਣਾ ਪਿਛਲਾ ਜੀਵਨ ਦੱਸਿਆ, ਮੈਂ ਪੜ੍ਹ ਕੇ ਹੈਰਾਨ ਹੋਇਆ ਔਰ ਤੁਸੀਂ ਵੀ ਹੈਰਾਨ ਹੋਵੋਗੇ। ਮਹਾਤਮਾ ਬੁੱਧ ਆਪਣਾ ਪਿਛਲਾ ਜੀਵਨ ਹਾਥੀ ਦੱਸਦਾ ਹੈ। ਉਹ ਕਿਸੇ ਜੰਗਲ ਦੇ ਤਪੱਸਿਆ ਕਰਦੇ ਸਨ, ਐਸਾ ਨਹੀਂ। ਆਪ ਕਹਿੰਦੇ ਨੇ, ਮੈਂ ਪਿਛਲੇ ਜਨਮ ਦੇ ਹਾਥੀ। ਮੈਂ ਉਹਨਾਂ ਦੀ ਲਿਖਤ, ਉਹਨਾਂ ਦਾ ਗ੍ਰੰਥ, ਉਹਨਾਂ ਦੇ ਇਤਿਹਾਸ ਤੋਂ ਤੁਹਾਨੂੰ ਸਰਵਨ ਕਰਾ ਰਿਹਾ। ਕਹਿੰਦੇ ਨੇ, ਮੈਂ ਪਿਛਲੇ ਜਨਮ ਵਿੱਚ ਹਾਥੀ ਸੀ, ਔਰ ਹਾਥੀ ਵੀ ਬਿਹਾਰ ਦੇ ਜੰਗਲ। ਅੱਜ ਵੀ ਹਿੰਦੁਸਤਾਨ ਦੇ ਵਿੱਚ ਹਾਥੀ ਸਿਰਫ ਦੋ ਸੂਬਿਆਂ ਦੇ ਵਿੱਚ ਨੇ, ਆਸਾਮ ਦੇ ਵਿੱਚ ਨੇ ਜਾਂ ਬਿਹਾਰ ਦੇ ਵਿੱਚ ਨੇ। ਭਰੇ ਪਏ ਨੇ ਜੰਗਲ, ਇਹਨਾਂ ਦੋ ਸੂਬਿਆਂ 'ਚ ਨੇ। ਮਹਾਤਮਾ ਬੁੱਧ ਨੇ ਆਪਣੀ ਕਥਾ ਲਿਖੀ ਹੈ, ਮੈਂ ਹਾਥੀ ਸੀ, ਜੰਗਲ ਨੂੰ ਅੱਗ ਲੱਗ ਗਈ, ਔਰ ਅੱਜ ਵੀ ਲੱਗਦੀ ਹੈ। ਮਈ ਜੂਨ ਦੇ ਮਹੀਨੇ 'ਚ ਅੱਜ ਕੱਲ੍ਹ ਲੱਗਦੀ ਹੈ। ਅੱਜ ਕੱਲ੍ਹ ਬੜੀ ਭਿਅੰਕਰ ਉੱਥੇ ਗਰਮੀ, ਲੂ ਚੱਲਦੀ ਹੈ। ਸੁੱਕਾ ਹੋਇਆ ਬਾਂਸ, ਕਿਉਂਕਿ ਬਾਂਸ ਦੇ ਜੰਗਲ ਬੜੇ ਨੇ, ਹੋਰ ਵੀ ਬੜੀਆਂ ਲੱਕੜਾਂ ਆਪਸ ਵਿੱਚ ਟਕਰਾਉਂਦੇ ਨੇ ਤੇ ਬਾਂਸ ਦੇ ਚੋਂ ਅੱਗ ਪੈਦਾ ਹੋ ਜਾਂਦੀ ਹੈ, ਜੰਗਲਾਂ ਦੇ ਜੰਗਲ ਸੜ ਜਾਂਦੇ ਨੇ। ਔਰ ਰੱਬ ਦੀ ਨੇਤ ਐਸੀ ਹੈ, ਹਰ ਸਾਲ ਅੱਗ ਲੱਗਦੀ ਹੈ, 15-20 ਦਿਨਾਂ ਬਾਅਦ ਜਦ ਬਾਰਿਸ਼ਾਂ ਸ਼ੁਰੂ ਹੁੰਦੀਆਂ ਨੇ, ਉਹੀ ਬੁਝਾਉਂਦੀਆਂ ਨੇ। ਉਸੇ ਕਰਕੇ ਹੀ ਅੱਗ ਬੁਝਦੀ ਹੈ, ਮੁਸ਼ਕਿਲ ਹੈ, ਕਾਬੂ ਪਾਣਾ ਔਖਾ ਹੋ ਜਾਂਦਾ ਹੈ ਹਰ ਸਾਲ।
ਮਹਾਤਮਾ ਬੁੱਧ ਲਿਖਦੇ ਨੇ, ਜੰਗਲ ਨੂੰ ਅੱਗ ਲੱਗ ਗਈ, ਹਿਰਨ, ਚੀਤੇ, ਸ਼ੇਰ, ਸਾਰੇ ਜੰਗਲੀ ਜਾਨਵਰ ਦੌੜ ਪਏ, ਪੰਛੀਆਂ ਨੇ ਉਡਾਰੀਆਂ ਲਾਈਆਂ। ਤੋ ਹਾਥੀ ਦਾ ਸਰੀਰ ਭਾਰੀ ਭਰਖਮ ਆਉਂਦਾ ਹੈ। ਮਹਾਤਮਾ ਬੁੱਧ ਲਿਖਦੇ ਨੇ, ਮੈਂ ਵੀ ਦੌੜਿਆ, ਪਿਛੋਕੜ ਯਾਦ ਹੈ, ਮੈਂ ਵੀ ਦੌੜਿਆ। ਅੱਗ ਤੋਂ ਬਚੀਏ, ਉਸ ਪਾਸੇ ਜਾਈਏ ਜਿਸ ਪਾਸੇ ਅੱਗ ਨਹੀਂ। ਦੌੜਦਿਆਂ ਦੌੜਦਿਆਂ ਮਹਾਤਮਾ ਬੁੱਧ ਲਿਖਦੇ ਨੇ, ਮੇਰਾ ਸਾਹ ਚੜ੍ਹ ਗਿਆ। ਹਾਥੀ ਦਾ ਸਾਹ ਛੇਤੀ ਚੜ੍ਹ ਜਾਂਦਾ ਹੈ, ਭਾਰੀ ਸਰੀਰ ਹੋ ਕਰਕੇ ਦੌੜਦਾ ਹੈ, ਦਮ ਭੁੱਲ ਜਾਂਦਾ ਹੈ। ਤੋ ਮਹਾਤਮਾ ਬੁੱਧ ਕਹਿੰਦੇ ਨੇ, ਮੈਂ ਰੁਕ ਗਿਆ, ਮੈਂ ਰੁਕ ਗਿਆ ਥੋੜੀ ਦੇਰ ਵਾਸਤੇ ਦਮ ਲੈਣ। ਦਮ ਲੈਣ ਤੋਂ ਬਾਅਦ ਜਿਉਂ ਫਿਰ ਮੈਂ ਚੱਲਣ ਦੀ ਤਿਆਰੀ ਕੀਤੀ, ਅਗਲਾ ਪੈਰ ਇੰਜ ਚੁੱਕਿਆ ਤੇ ਭੱਜਿਆ ਹੋਇਆ ਇੱਕ ਸਇਆ ਆਇਆ ਮੇਰੇ ਪੈਰ ਦੇ ਥੱਲੇ, ਉਹਨੇ ਪਨਾਹ ਲੈ ਲਈ। ਉਹਨੇ ਇੰਜ ਸਮਝਿਆ ਵੀ ਇਹਦੇ ਪੈਰ ਦੇ ਥੱਲੇ ਮੈਂ ਛੁਪ ਜਾਵਾਂ, ਕਿਉਂਕਿ ਅੱਗ ਆ ਰਹੀ ਸੀ। ਹੁਣ ਮਹਾਤਮਾ ਬੁੱਧ ਕਹਿੰਦੇ ਨੇ, ਮੇਰੇ ਮਨ 'ਚ ਖਿਆਲ ਆਇਆ ਜੇ ਮੈਂ ਚੱਲਾਂ ਤਾਂ ਪੈਰ ਤੇ ਜ਼ਮੀਨ ਤੇ ਰੱਖਣਾ ਪਏਗਾ, ਭਾਰਾ ਸਰੀਰ, ਤੇ ਜੇ ਰੱਖਦਾ ਤੇ ਸਹਿਆ ਤੇ ਮਰ ਜਾਏਗਾ, ਰੇਜ਼ੇ ਰੇਜ਼ੇ ਹੋ ਜਾਏਗਾ, ਤੇ ਪਿੱਛੇ ਅੱਗ ਵੀ ਵੱਧਦੀ ਆ ਰਹੀ ਹੈ। ਮਹਾਤਮਾ ਬੁੱਧ ਕਹਿੰਦੇ ਨੇ, ਜਿਵੇਂ ਅੱਗ ਤੋਂ ਮੈਂ ਦੌੜਿਆ ਜਾਨ ਬਚਾਉਣ ਵਾਸਤੇ, ਇਹ ਵੀ ਦੌੜਿਆ, ਇਹਨੂੰ ਵੀ ਜਾਨ ਪਿਆਰੀ, ਮੈਨੂੰ ਵੀ ਜਾਨ ਪਿਆਰੀ, ਇਹ ਵੀ ਦੌੜਿਆ, ਮੈਂ ਵੀ ਦੌੜਿਆ। ਮੈਂ ਸਾਹ ਲੈਣ ਵਾਸਤੇ ਦਰਖਤ ਦੇ ਥੱਲੇ ਰੁਕਿਆ ਤੇ ਦੌੜਦਾ ਦੌੜਦਾ ਇਹ ਵੀ ਥੱਕਿਆ, ਇਹ ਆਪਣੀ ਜਾਨ ਬਚਾਉਣ ਵਾਸਤੇ ਮੇਰੇ ਪੈਰ ਦੇ ਥੱਲੇ ਆ ਕੇ ਛੁਪਿਆ। ਤੇ ਜਾਨ ਬਚਾਉਣ ਵਾਸਤੇ ਆਇਆ ਮੇਰੇ ਪੈਰ ਦੇ ਥੱਲੇ, ਤੇ ਹੁਣ ਮੈਂ ਪੈਰਾਂ ਨਾਲ ਇਸ ਨੂੰ ਕੁਚਲ ਦਿਆਂ। ਮਹਾਤਮਾ ਬੁੱਧ ਕਹਿੰਦੇ ਨੇ, ਇਹ ਮੈਨੂੰ ਗਵਾਰਾ ਨਹੀਂ ਸੀ, ਇਹ ਮੈਨੂੰ ਪਸੰਦ ਨਹੀਂ ਸੀ। ਅੱਗ ਵੱਧ ਗਈ, ਜਿਸ ਦਰਖਤ ਥੱਲੇ ਮੈਂ ਖੜਾ ਸੀ ਉਹਨੂੰ ਵੀ ਲੱਗ ਗਈ। ਕਹਿੰਦਾ ਮੈਂ ਜਲ ਕੇ ਰਾਖ ਹੋ ਗਿਆ। ਮਹਾਤਮਾ ਬੁੱਧ ਕਹਿੰਦੇ ਮੈਂ ਜਲ ਕੇ ਰਾਖ ਹੋ ਗਿਆ, ਪਰ ਮੈਂ ਸਹਿ ਤੇ ਪੈਰ ਨਹੀਂ ਰੱਖਿਆ। ਇਹ ਜਨਮ ਮੈਨੂੰ ਮਿਲਿਆ ਇੱਕ ਰਾਜੇ ਦੇ ਘਰ, ਰਾਜਕੁਮਾਰ, ਔਰ ਸਿਰਫ ਰਾਜਕੁਮਾਰ ਨਹੀਂ, ਬ੍ਰਹਮ ਗਿਆਨੀ ਸੰਤ। ਇਸ ਤਰ੍ਹਾਂ ਲਿਖਦਾ ਹੈ।
ਜੀਵਨ ਕਥਾ ਜੋ ਤਸਵੀਰਾਂ ਦੇ ਰਾਹੀਂ ਬਣਾਈ ਗਈ ਹੈ ਮਹਾਤਮਾ ਬੁੱਧ ਦੀ ਸਾਰਨਾਥ ਦੇ ਵਿੱਚ, ਬਨਾਰਸ ਦੇ ਕੋਲ ਹੈ ਸਾਰਨਾਥ, ਮੰਦਰ ਹੈ ਬੋਧੀਆਂ ਦਾ ਸਭ ਤੋਂ ਵੱਡਾ। ਉੱਥੇ ਤਸਵੀਰਾਂ ਦੇ ਰਾਹੀਂ ਜਨਮ ਕਥਾ ਤੋਂ ਪਹਿਲੇ ਇੱਕ ਹਾਥੀ ਦਿਖਾਉਂਦੇ ਨੇ ਤਸਵੀਰ ਦੇ ਵਿੱਚ, ਫਿਰ ਹਾਥੀ ਦੀ ਰੂਹ ਦਾ ਪ੍ਰਵੇਸ਼ ਦਿਖਾਉਂਦੇ ਨੇ ਮਹਾਤਮਾ ਬੁੱਧ ਦੀ ਮਾਂ ਦੇ ਵਿੱਚ, ਗਰਭ ਦੇ ਵਿੱਚ। ਫਿਰ ਅੱਗੋਂ ਮਹਾਤਮਾ ਬੁੱਧ ਦਿਖਾਉਂਦੇ ਨੇ। ਪਹਿਲੇ ਹਾਥੀ ਦਿਖਾਉਂਦੇ ਨੇ, ਫਿਰ ਮਹਾਤਮਾ ਬੁੱਧ ਦੀ ਮਾਤਾ ਦਿਖਾਉਂਦੇ ਨੇ, ਫਿਰ ਮਹਾਤਮਾ ਬੁੱਧ ਨੂੰ ਦਿਖਾਉਂਦੇ ਨੇ। ਇਸ ਤਰ੍ਹਾਂ ਫਿਰ ਉਸ ਦੀ ਜੀਵਨ ਲੀਲਾ ਦਿਖਾਉਂਦੇ ਨੇ। ਸਾਰੇ ਬੁੱਧਿਸਟ ਮੰਨਦੇ ਨੇ। ਇਸ ਤੋਂ ਇੱਕ ਗੱਲ ਸਪਸ਼ਟ ਹੋ ਗਈ, ਸਿਆਣਾ ਜਾਨਵਰ ਹੈ। ਹਾਥੀਆਂ ਦੇ ਵਿੱਚ ਕੁਝ ਸਿਆਣੇ ਹਨ। ਦਇਆ ਇਤਨੀ ਪ੍ਰਧਾਨ ਸੀ, ਅਗਾਂਹ ਚੱਲ ਕੇ ਵੀ ਦਇਆ ਪ੍ਰਧਾਨ ਹੋਈ। ਉਹਨੇ ਨਾਰਾ ਲਾਇਆ, ਅਹਿੰਸਾ ਪਰਮੋ ਧਰਮੰ, ਅਹਿੰਸਾ ਹੀ ਧਰਮ ਹੈ, ਭੁੱਲ ਕੇ ਵੀ ਤੁਸੀਂ ਕਿਸੇ ਨੂੰ ਚੋਟ ਨਾ ਪਹੁੰਚਾਓ। ਸਾਰੀ ਜ਼ਿੰਦਗੀ ਉਹਨਾਂ ਦਾ ਉਪਦੇਸ਼ ਵੀ ਇਹੀ ਸੀ, ਸੰਦੇਸ਼ ਵੀ ਇਹੀ ਸੀ। ਤਾਂ ਮੈਂ ਅਰਜ਼ ਕਰਾਂ, ਹਾਥੀ, ਘੋੜਾ, ਮੋਰ, ਹੰਸ, ਗਊ, ਇਸ ਤਰ੍ਹਾਂ ਦੇ ਕੁਝ ਹੋਰ ਜਾਨਵਰ ਜੋ ਹਿੰਦੁਸਤਾਨ ਦੇ ਰਿਸ਼ੀ ਮੁਨੀਆਂ ਨੇ ਖੋਜ ਕੀਤੀ ਹੈ, ਮਨੁੱਖ ਦੇ ਨੇੜੇ ਨੇ, ਮਨੁੱਖ ਦੀ ਤਰ੍ਹਾਂ ਸੋਚਦੇ ਨੇ, ਸਮਝਦੇ ਨੇ। ਕੁਝ ਪਰਿਵਾਰਕ ਜ਼ਿੰਦਗੀ ਵੀ ਹੈ ਉਹਨਾਂ ਦੀ, ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ। ਮਰਨਗੇ ਤੇ ਮਨੁੱਖ ਹੋਣਗੇ, ਤੇ ਜੇ ਮਨੁੱਖ ਦੀ ਤਰ੍ਹਾਂ ਸੋਚਦੇ ਨੇ ਤਾਂ ਉਹਨਾਂ ਦੇ ਉੱਤੇ ਕਰਮ ਦੀ ਜ਼ਿੰਮੇਵਾਰੀ ਹੈ। ਹਾਥੀ ਦੇ ਉਸ ਕਰਮ ਦਾ ਸਦਕਾ ਕਿ ਉਸ ਹਾਥੀ ਦਾ ਜਨਮ ਇੱਕ ਰਾਜੇ ਦੇ ਘਰ ਹੋਇਆ ਹੈ ਔਰ ਫਿਰ ਇੱਕ ਸੰਤ ਸਰੂਪ ਦੇ ਚ ਹੋਇਆ। ਇਹ ਥੋੜ੍ਹੀ ਗੱਲ ਹੈ? ਪਿਛਲੇ ਜਨਮ ਦਾ ਕਰਮ ਦਾ ਪ੍ਰਤਾਪ, ਜੋ ਉਸਨੇ ਕਰਮ ਕੀਤਾ ਹੈ, ਆਪ ਜਲ ਗਿਆ, ਨਹੀਂ, ਮੈਂ ਸਹਿ ਤੇ ਪੈਰ ਨਹੀਂ ਰੱਖਣਾ। ਇੰਨੀ ਕੁਰਬਾਨੀ, ਇਤਨੀ ਦਇਆ, ਇਤਨੀ ਪਰਬਲ ਦਇਆ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਈ ਕਨ੍ਹਈਏ ਨੂੰ ਆਖਿਆ, ਸਿਰਫ ਪਾਣੀ ਪਿਲਾਣਾ ਅਧੂਰਾ ਕੰਮ ਕਰਨਾ ਹੈ, ਇਹ ਲੈ ਮਰਹਮ, ਇਹ ਲੈ ਪੱਟੀ, ਮਰਹਮ ਪੱਟੀ ਵੀ ਕਰ ਛੱਡਿਆ ਕਰ। ਇੰਨੀ ਦਇਆ, ਇਤਨੀ ਨਿਰਮਲਤਾ, ਇਤਨੀ ਕੋਮਲਤਾ।